Anmol Gagan Maan ਦੇ ਖਿਲਾਫ ਫਰਾਡ ਦਾ ਪਰਚਾ ਦਰਜ ਹੋਣਾ ਚਾਹੀਦਾ ਕਿ 70,000 ਲੋਕਾਂ ਦੇ ਨਾਲ ਅਨਮੋਲ ਗਗਨ ਮਾਨ ਨੇ ਫਰਾਡ ਕਰਿਆ। ਪਹਿਲੀ ਵਾਰ ਹੋਣਾ ਕਿ ਇੱਕ MLA ਤੇ ਅਸੀਂ ਪਰਚਾ ਕਰਾਉਣ ਗਏ।
ਉਹਨਾਂ ਨੇ ਇਹ ਵੀ ਕਹਿੰਦੇ ਪਹਿਲਾਂ ਕਿਹਾ ਸੀਗਾ ਜੇ ਕੋਈ ਕੱਲ ਨੂੰ ਗੱਲਬਾਤ ਹੋਏਗੀ ਅਸੀਂ ਤਾਂ ਪਿੱਛੇ ਹਟ ਜਾਂਗੇ, ਅਸੀਂ ਤਾਂ ਲੋਕਾਂ ਨਾਲ ਆਵਾਂਗੇ।
ਫਿਰ ਪਿੱਛੇ ਭਗਤ ਸਿੰਘ ਦੀ ਫੋਟੋ ਕਿਉਂ ਲਾਉਂਦੇ, ਸ਼ਿਨਚੈਨ ਦੀ ਫੋਟੋ ਲਾ ਦਿੰਦੇ। 5 ਮਿੰਟਾਂ ਦੇ ਵਿੱਚ MSP,
5 ਮਿੰਟਾਂ ਦੇ ਵਿੱਚ ਕੱਲੀ ਕੱਲੀ ਫਸਲ ਉੱਤੇ MSP ਦੇਵਾਂਗੇ।
ਇਹ ਧੋਖਾਧੜੀ ਨਹੀਂ ਸੀਗੀ? ਚੁਟਕੀਆਂ ਮਾਰ ਮਾਰ ਕੇ 5 ਮਿੰਟਾਂ ਦੇ ਵਿੱਚ ਐਮਐਲ ਲੋਕਾਂ ਨੇ ਵੋਟਾਂ ਜ਼ਰੂਰ ਪਾਤੀਆਂ, ਇਹ ਧੋਖਾਧੜੀ ਨਹੀਂ। ਇਹ ਲੋਕਾਂ ਨੂੰ ਜਾਣਨਾ ਤੇ ਸੁਣਨਾ ਚਾਹੀਦਾ ਕਿ ਐਵੇਂ ਨਾ 5 ਮਿੰਟਾਂ 5 ਮਿੰਟ MSP ਦੇ ਦੂੰਗਾ, ਸਰਕਾਰ ਬਣਾ ਕੇ ਰੱਖਤੀ, ਮੂਸੇ ਵਾਲਾ ਮਰਵਾਤਾ ਇਹਨਾਂ ਨੇ। ਉਹਦੀ ਮਾਂ ਨੂੰ ਜਾ ਕੇ ਜਵਾਬ ਦੇ ਕੇ ਆਵੇ ਅਨਮੋਲ ਮਾਨ ਜਾ। ਸਾਡੀਆਂ ਖਾਲਸੇ ਦੇ ਵਿੱਚ ਦੇਖੋ, ਜਿਨ੍ਹਾਂ ਨੇ ਬੀਬੀਆਂ ਨੇ, ਜਿਨ੍ਹਾਂ ਨੇ ਆਪਣਾ ਸੀਸ ਕਟਾਤਾ, ਜਿਨ੍ਹਾਂ ਨੇ ਅੱਗੇ ਹੋ ਕੇ ਸਿੱਖ ਧਰਮ ਪਿੱਛੇ ਲੜਾਈ ਕਰੀ, ਇਹ ਤਾਂ ਇਹਨਾਂ ਨੇ ਔਰਤਾਂ ਵਾਲਾ ਵੀ ਕੰਮ ਨਹੀਂ ਕਰਿਆ।
ਕਿਸ ਤਰੀਕੇ ਨਾਲ ਜਜ਼ਬਾਤ ਹੋਣ ਤੇ ਅਸਤੀਫਾ ਦੇ ਦੇਣਾ ਚਾਹੀਦਾ?
ਉਹ ਮਰਦ ਨਹੀਂ ਹੁੰਦਾ, ਉਹ ਮੈਨੂੰ ਹੁਣ ਸ਼ਬਦ ਨਾ ਬੁਲਾਓ, ਉਹ ਹੁੰਦਾ ਜਿਹੜਾ ਅਸਤੀਫਾ ਦੇ ਕੇ ਭੱਜ ਜਾਵੇ। ਕੱਲ੍ਹ ਨੂੰ SYL ਦਾ ਮੁੱਦਾ ਆ ਗਿਆ, ਜੇ ਕੱਲ੍ਹ ਨੂੰ ਪੰਜਾਬ ਦੇ ਹੱਕਾਂ ਦੀ ਗੱਲ ਆ ਗਈ, ਜੇ ਕੱਲ੍ਹ ਨੂੰ ਪੰਜਾਬ ਦੇ ਨੌਜਵਾਨੀ ਦੀ ਗੱਲ ਆ ਗਈ, ਇਹਨਾਂ ਨੇ ਸਾਰਿਆਂ ਨੇ ਭੱਜ ਜਾਣਾ। ਉਹਨਾਂ ਨੇ ਤਾਂ ਇਹ ਕਿਹਾ ਕਿ ਜੀ ਮੈਨੂੰ ਪਸੰਦ ਨਹੀਂ ਹੈ, ਮੈਂ ਖਿਡੌਣਾ ਵਾਪਸ ਦੇ ਰਹੀ ਹਾਂ। ਜਿੱਦਾਂ ਉਹ ਬੱਚਾ ਨਹੀਂ ਹੁੰਦਾ ਜਿਹੜਾ ਉਹ ਅੱਕ ਗਿਆ ਹੁੰਦਾ। ਕਿਉਂ ਅੱਕ ਗਿਆ? ਕਿਉਂਕਿ ਪਤਾ ਸੀਗਾ ਕਿ ਸਮਾਂ ਬਹੁਤ ਥੋੜ੍ਹਾ ਰਹਿ ਗਿਆ, ਬਾਅਦ ਚ ਲੋਕਾਂ ਨੇ ਲੱਭਦੇ ਫਿਰਨਾ, ਇਸ ਤੋਂ ਪਹਿਲਾਂ ਹੀ ਵਿਦੇਸ਼ ਭੱਜੋ। ਪੰਜਾਬ ਦੇ ਲੋਕਾਂ ਦੇ ਨਾਲ, ਖਰੜ ਦੇ ਲੋਕਾਂ ਨਾਲ ਧੋਖਾਧੜੀ ਹੋਈ ਹੈ। 70,000 ਵੋਟਾਂ ਲੈ ਕੇ ਬੰਦਾ ਭੱਜ ਗਿਆ। ਪੰਜਾਬ ਦੇ ਵਿੱਚ ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ, ਜਿਹੜੀਆਂ ਪਾਰਟੀਆਂ ਇਲੈਕਸ਼ਨ ਦੇ ਵਿੱਚ ਗਲਤ ਵਾਅਦੇ ਕਰਦੀਆਂ ਨੇ ਤੇ ਉਹ ਵਾਅਦੇ ਨਹੀਂ ਪੂਰੇ ਹੁੰਦੇ, ਉਹਨਾਂ ਤੇ ਵੀ ਪਰਚਾ ਹੋਣਾ ਚਾਹੀਦਾ। ਜਿਹੜੇ ਨੁਮਾਇੰਦੇ ਪਾਰਟੀਆਂ ਬਦਲਦੇ ਨੇ ਉਹਨਾਂ ਤੇ ਵੀ ਪਰਚਾ ਹੋਣਾ ਚਾਹੀਦਾ। ਜਿਹੜੇ ਨੁਮਾਇੰਦੇ ਵਿੱਚ ਆਪਣੀ ਸਿਆਸਤ ਛੱਡ ਕੇ ਭੱਜਣ ਦੀ ਗੱਲ ਕਰਦੇ ਨੇ ਜਿੱਤ ਕੇ, ਉਹਨਾਂ ਤੇ ਵੀ ਪਰਚਾ ਹੋਣਾ ਚਾਹੀਦਾ।
ਖਰੜ ਤੋਂ ਵਿਧਾਇਕ ਅਨਮੋਲ ਗਗਨ ਮਾਨ ਅਸਤੀਫਾ ਲਿਖਦੇ ਨੇ ਫੇਸਬੁੱਕ ਉੱਤੇ ਕਿ ਮੈਂ ਆਪਣਾ ਅਸਤੀਫਾ ਸਪੀਕਰ ਨੂੰ ਭੇਜ ਦਿੱਤਾ ਕਿਉਂਕਿ ਦਿਲ ਦੇ ਉੱਤੇ ਬੋਝ ਜਿਹਾ ਹੋਇਆ ਪਿਆ ਸਿਆਸਤ ਤੋਂ। ਇਹਦਾ ਕਾਰਨ ਕੀ ਹੋਇਆ? ਜਿਸ ਤਰੀਕੇ ਦੇ ਨਾਲ ਲੋਕਾਂ ਨੇ ਵੋਟਾਂ ਪਾਈਆਂ, ਉਸ ਤੋਂ ਬਾਅਦ ਲੋਕਾਂ ਨੂੰ ਕਹਿ ਦੇਣਾ ਅਸਤੀਫਾ ਦੇ ਦੇਣਾ, ਫਿਰ ਜਿਹੜਾ ਹੈ ਇੱਕ ਮੀਟਿੰਗ ਹੋਣੀ, ਉਸ ਤੋਂ ਬਾਅਦ ਇਹ ਕਹਿ ਦੇਣਾ ਕਿ ਅਸੀਂ ਵਾਪਸ ਆ ਰਹੇ ਹਾਂ। ਇਹ ਚੱਲ ਕੀ ਰਿਹਾ? ਪੰਜਾਬ ਦੀ ਸਿਆਸਤ ਦੇ ਵਿੱਚ ਕੀ ਚੱਲ ਰਿਹਾ? ਆਮ ਆਦਮੀ ਪਾਰਟੀ ਦੇ ਵਿੱਚ ਕੀ ਚੱਲ ਰਿਹਾ? ਗੱਲਬਾਤ ਕਰਾਂਗੇ। ਇੱਕ ਸ਼ਿਕਾਇਤ ਕੀਤੀ ਗਈ ਹੈ। ਸ਼ਿਕਾਇਤ ਈਸ਼ਰਪ੍ਰੀਤ ਸਿੰਘ ਸਿੱਧੂ ਜਿਹੜੇ ਕਿ NSUI ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਖਰੜ ਜਾ ਕੇ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਕੰਪਲੇਂਟ ਕੀਤੀ, ਜਿਸ ਦੇ ਵਿੱਚ ਕਈ ਗੱਲਾਂ ਲਿਖੀਆਂ ਹੋਈਆਂ ਨੇ ਫਰਾਡ ਨੂੰ ਲੈ ਕੇ, ਲੋਕਾਂ ਨਾਲ ਧੋਖਾਧੜੀ ਦੀ ਗੱਲ ਕਰਕੇ ਇਹ ਬਹੁਤ ਸਾਰੀਆਂ ਚੀਜ਼ਾਂ ਲਿਖੀਆਂ ਗਈਆਂ ਨੇ। ਸਾਡੇ ਨਾਲ ਨੇ ਸਿੱਧੂ ਸਾਹਿਬ, ਗੱਲ ਕਰਾਂਗੇ ਇਹਨਾਂ ਨੂੰ ਕਿਉਂ ਕੰਪਲੇਂਟ ਲਿਖਣੀ ਪਈ। ਸਿੱਧੂ ਸਾਹਿਬ, ਤੁਸੀਂ DSP ਦਫ਼ਤਰ ਪਹੁੰਚੇ ਹੋ, ਕਾਰਨ ਕੀ ਹੈ ਕੰਪਲੇਂਟ ਕਰਨ ਦਾ? ਜੇ ਕਿਸੇ ਨੇ ਅਸਤੀਫਾ ਦੇਣਾ ਉਹ ਤਾਂ ਆਪਣੀ ਨਿੱਜੀ ਹੈ ਉਹਨਾਂ ਦੀ, ਕਿਸ ਤਰੀਕੇ ਦੇ ਨਾਲ ਜਿਸ ਤਰੀਕੇ ਨਾਲ ਕਹਿ ਦਿੰਦੇ ਨੇ ਲੋਕ ਕਿ ਉਹਨਾਂ ਦੀ ਨਿੱਜਤਾ ਹੈ, ਜੇ ਕਰਨਾ ਨਹੀਂ ਕਰਨਾ ਕੰਮ, ਤੁਸੀਂ ਕੰਪਲੇਂਟ ਕਿਉਂ ਦੇ ਕੇ ਆਏ ਹੋ?
ਪਹਿਲੀ ਗੱਲ ਤਾਂ ਭਾਜੀ ਨਿੱਜਤਾ ਕਿੱਦਾਂ ਹੋ ਗਈ? ਜਿਹੜਾ 70,000 ਲੋਕਾਂ ਦਾ ਵਿਸ਼ਵਾਸ ਆ, ਉਹ ਨਿੱਜਤਾ ਕਿੱਦਾਂ ਹੋ ਗਈ? ਪਹਿਲੀ ਗੱਲ ਤਾਂ ਇਹ, ਜਿਹੜਾ ਇੱਕ MLA ਹੁੰਦਾ, ਮੈਂਬਰ ਲੈਜਿਸਲੇਟਿਵ ਅਸੈਂਬਲੀ ਹੁੰਦਾ, ਉਹ MLA ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੁੰਦਾ। ਉਹ ਆਪਣਾ ਦਿਲੋਂ ਨਹੀਂ ਹੁੰਦਾ ਕਿ ਮੈਂ ਕਹਿ ਦੇਵਾਂ ਮੈਂ MLA ਬਣ ਗਿਆ ਜੀ, ਮੈਂ ਜਿੱਤ ਗਿਆ। ਨਹੀਂ, 70,000 ਲੋਕਾਂ ਨੇ ਵੋਟਾਂ ਪਾ ਕੇ ਮਾਨਯੋਗ ਬੀਬਾ ਜੀ ਨੂੰ, ਅਨਮੋਲ ਗਗਨ ਮਾਨ ਜੀ ਨੂੰ ਵਿਧਾਨ ਸਭਾ 'ਚ ਭੇਜਿਆ ਸੀਗਾ। ਉਹ ਇਸ ਵਾਸਤੇ ਨਹੀਂ ਭੇਜਿਆ ਸੀਗਾ ਆਪਣਾ ਵਿਆਹ ਕਰਾਉਣ ਵਾਸਤੇ, ਉਹ ਇਸ ਵਾਸਤੇ ਨਹੀਂ ਭੇਜਿਆ ਸੀਗਾ ਕਿ ਤੁਸੀਂ ਮੰਤਰੀ ਦੇ ਘਰ 'ਚ ਫੁੱਲ ਲਵਾ ਕੇ ਆਪਣਾ ਵਿਆਹ ਕਰਾ ਲਓ। ਇਸ ਵਾਸਤੇ ਭੇਜਿਆ ਸੀਗਾ ਕਿ ਖਰੜ ਦੇ ਲੋਕਾਂ ਦੇ ਜੋ ਕੰਮ ਨੇ ਉਹਨਾਂ ਨੂੰ ਪੂਰੇ ਕਰਾਓ। ਤੇ ਉਹ ਤਾਂ ਕੰਮ ਤਾਂ ਕੀ ਪੂਰੇ ਕਰਾਉਣੇ ਸੀਗੇ ਸਭ। ਉਹਨਾਂ ਨੇ ਤਾਂ ਇਹ ਕਿਹਾ ਕਿ ਜੀ ਮੈਨੂੰ ਪਸੰਦ ਨਹੀਂ ਹੈ, ਮੈਂ ਖਿਡੌਣਾ ਵਾਪਸ ਦੇ ਰਹੀ ਹਾਂ। ਜਿੱਦਾਂ ਉਹ ਬੱਚਾ ਨਹੀਂ ਹੁੰਦਾ ਜਿਹੜਾ ਉਹ ਅੱਕ ਗਿਆ ਹੁੰਦਾ। ਕਿਉਂ ਅੱਕ ਗਿਆ? ਕਿਉਂਕਿ ਪਤਾ ਸੀਗਾ ਕਿ ਸਮਾਂ ਬਹੁਤ ਥੋੜਾ ਰਹਿ ਗਿਆ, ਬਾਅਦ ਚ ਲੋਕਾਂ ਨੇ ਲੱਭਦੇ ਫਿਰਨਾ, ਇਸ ਤੋਂ ਪਹਿਲਾਂ ਹੀ ਵਿਦੇਸ਼ ਭੱਜੋ। ਤਾਂ ਕਰਕੇ ਅਸੀਂ ਇੱਕ ਫਰਾਡ ਦੀ ਦਰਖਾਸਤ ਅਸੀਂ SHO ਨੂੰ ਦਿੱਤੀ ਹੈ ਕਿ ਜੇ ਕਿਸੇ ਦਾ ਬੰਦੇ ਦਾ ਕੋਈ 5000 ਰੁਪਏ ਵੀ ਕੋਈ ਬੰਦਾ ਦੂਜਾ ਲੈ ਜਾਵੇ ਨਾ, ਉਹ ਫਰਾਡ ਦਾ ਕੇਸ ਬਣਦਾ ਉਹਦੇ ਉੱਤੇ। ਅਸੀਂ ਤਾਂ ਦੱਸਣਾ ਚਾਹੁੰਦੇ ਹਾਂ ਪੰਜਾਬ ਦੇ ਲੋਕਾਂ ਦੇ ਨਾਲ, ਖਰੜ ਦੇ ਲੋਕਾਂ ਨਾਲ ਧੋਖਾਧੜੀ ਹੋਈ ਆ। 70,000 ਵੋਟਾਂ ਲੈ ਕੇ ਬੰਦਾ ਭੱਜ ਗਿਆ, ਇਹ ਧੋਖਾਧੜੀ ਤਾਂ ਨਹੀਂ ਤਾਂ ਕੀ? ਮਤਲਬ
ਤੁਹਾਨੂੰ ਕਿਉਂ ਅਜਿਹਾ ਲੱਗਦਾ ਕਿ ਧੋਖਾਧੜੀ ਹੈ? ਕਈ ਇਹ ਵੀ ਸਵਾਲ ਚੁੱਕ ਰਹੇ ਨੇ, ਕਈ ਇਹ ਵੀ ਕਹਿ ਰਹੇ ਨੇ ਕਿ ਤੁਸੀਂ ਉਸ ਵੇਲੇ ਕਿੱਥੇ ਸੀਗੇ ਜਦੋਂ ਤੁਹਾਡੇ ਕਈ ਕਾਂਗਰਸੀ ਲੀਡਰ ਜਿਹੜੇ ਆਮ ਆਦਮੀ ਪਾਰਟੀ ਗਏ, ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ, ਉਹ ਤਾਂ MLA ਸੀਗੇ, ਭਾਵੇਂ ਰਾਜਕੁਮਾਰ ਚੱਬੇਵਾਲ ਸੀਗੇ ਜਾਂ ਹੋਰ ਲੀਡਰ ਸੀਗੇ, ਕਹਿੰਦੇ ਉਦੋਂ ਕਿੱਥੇ ਸੀਗੇ ਤੁਸੀਂ?
ਸਭ ਤੁਸੀਂ ਇਹ ਦੋ ਪ੍ਰਸ਼ਨ ਨੇ ਤੁਹਾਡੇ ਸਾਹਮਣੇ। ਪਹਿਲਾਂ ਤੁਸੀਂ ਪ੍ਰਸ਼ਨ ਸਵਾਲ ਦੇਖੋ ਆਪਾਂ ਕੀ ਕਰਨੇ। ਇੱਕ ਪ੍ਰਸ਼ਨ ਇਹ ਹੈ ਕਿ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ ਜਾਣਾ, ਸਾਰੇ ਜਾਂਦੇ ਨੇ ਕਿਉਂਕਿ ਦੀਨ ਇਮਾਨ ਨਹੀਂ ਹੈਗਾ, ਉਹਨਾਂ ਦਾ ਵੀ ਵੈਸੇ ਪਰਚਾ ਹੋਣਾ ਚਾਹੀਦਾ, ਕੋਈ ਦਿੰਦਾ ਨਹੀਂ। ਇੱਥੇ ਤਾਂ ਆਪਣੀ MLA-ਸ਼ਿਪ ਤੋਂ ਹੀ ਛੱਡਤਾ ਕਿ ਮੈਂ ਸਿਆਸਤ ਹੀ ਛੱਡ ਰਹੀ ਹਾਂ, ਹਾਲੇ ਟਰਮ ਬਚੀ ਹੈ। ਪਹਿਲੀ ਵਾਰ ਪੰਜਾਬ ਦੇ ਇਤਿਹਾਸ ਦੇ ਵਿੱਚ ਹੋਣਾ, ਹੁਣ ਮੈਂ ਰਿਕਾਰਡ ਬੋਲ ਰਿਹਾ, ਪਹਿਲੀ ਵਾਰ ਪੰਜਾਬ ਦੇ ਇਤਿਹਾਸ ਦੇ ਵਿੱਚ ਹੋਣਾ ਕਿ ਇੱਕ ਜਿੱਤੀ ਹੋਈ MLA ਨੇ ਆਪਣੇ ਪਦ ਤੋਂ ਹੀ ਅਸਤੀਫਾ ਦੇਤਾ ਮੌਜੂਦਾ ਸਰਕਾਰ ਦੇ ਵਿੱਚ ਕਿ ਮੈਂ ਲੋਕਾਂ ਦੇ ਕੰਮ ਨਹੀਂ ਕਰਾ ਪਾ ਰਹੀ ਜੀ, ਮੇਰੇ ਤੋਂ ਵਧੀਆ ਨਹੀਂ ਮੈਨੂੰ ਲੱਗ ਰਿਹਾ, ਮੇਰਾ ਦਿਮਾਗ ਔਖਾ ਹੁੰਦਾ ਤੇ ਮੈਂ ਅਸਤੀਫਾ ਦੇ ਦਿੰਦੀ ਹਾਂ। ਭਾਜੀ ਇਹ ਜਿਹਾ ਕੋਈ ਮੈਨੂੰ ਲੱਗਦਾ ਜੇ ਕੋਈ ਹੋਰ
ਕੀ ਲੱਗਦਾ ਨਹੀਂ ਕਿ ਕੋਈ ਉਹਨਾਂ ਦੇ ਦਿਮਾਗ ਦੇ ਉੱਤੇ ਕੋਈ ਬੋਝ ਆ ਗਿਆ ਹੋਊਗਾ ਇਸ ਤਰੀਕੇ ਦੇ ਨਾਲ, ਕਿ ਲੱਗਦਾ ਹੋਊਗਾ ਕਿ ਵੀ ਕੰਮ ਨਹੀਂ ਹੋ ਰਹੇ, ਅਫਸਰਸ਼ਾਹੀ ਭਾਰੀ ਆ ਜਾਂ ਸਰਕਾਰ ਕੰਮ ਨਹੀਂ ਰਹੀ, ਇਸ ਕਰਕੇ ਉਹਨਾਂ ਨੇ ਅਸਤੀਫਾ ਦੇ ਦਿੱਤਾ?
ਜਗਸੀਰ ਬਾਈ, ਕਿੰਨੀ ਹਾਸੋਹੀਣੀ ਗੱਲ ਹੈ। ਉਹ ਮਾਵਾਂ ਦੇ ਪੁੱਤਾਂ ਦਾ ਕੀ ਜਿਹੜੇ ਰੋਜ਼ ਮਰਦੇ ਨੇ, ਉਹ ਮਾਵਾਂ ਦਾ ਕੀ ਹੋਊਗਾ ਜਿਹੜੇ ਖਰੜ ਤੋਂ ਚਿੱਟਿਆਂ ਦੇ ਨਾਲ ਉਹਨਾਂ ਦੀ ਮੌਤਾਂ ਲਾਸ਼ਾਂ ਚੱਕੀਆਂ ਜਾਂਦੀਆਂ ਨੇ। 5 ਮਿੰਟਾਂ ਦੇ ਵਿੱਚ MSP, ਇਹ ਧੋਖਾਧੜੀ ਨਹੀਂ ਸੀਗੀ? ਚੁਟਕੀਆਂ ਮਾਰ ਮਾਰ ਕੇ 5 ਮਿੰਟਾਂ ਦੇ ਵਿੱਚ ਲੋਕਾਂ ਨੇ ਵੋਟਾਂ ਜ਼ਰੂਰ ਪਾਤੀਆਂ, ਇਹ ਧੋਖਾਧੜੀ ਨਹੀਂ? ਤਾਂ ਅੱਜ ਅਸੀਂ ਇਹਨਾਂ ਨੂੰ ਲੋਕਾਂ ਨੂੰ ਕਿਹਾ ਕਿ ਅਨਮੋਲ ਗਗਨ ਮਾਨ ਦੇ ਖਿਲਾਫ ਫਰਾਡ ਦਾ ਪਰਚਾ ਦਰਜ ਹੋਣਾ ਚਾਹੀਦਾ ਕਿ 70,000 ਲੋਕਾਂ ਦੇ ਨਾਲ ਅਨਮੋਲ ਗਗਨ ਮਾਨ ਨੇ ਫਰਾਡ ਕਰਿਆ। ਪਹਿਲੀ ਵਾਰ ਅਸੀਂ ਇਹ ਪਹਿਲੀ ਵਾਰ ਹੋਣਾ ਕਿ ਇੱਕ MLA ਤੇ ਅਸੀਂ ਪਰਚਾ ਕਰਾਉਣਗੇ ਕਿ ਅੱਜ MLA ਪਰਚਾ ਕਰਾਓ, ਅਸੀਂ ਆਮ ਲੋਕ MLA ਤੇ ਪਰਚਾ ਕਰਾਉਣਗੇ, ਤੇ ਪਰਚਾ ਹੋਣਾ ਵੀ ਚਾਹੀਦਾ ਸੀਗਾ ਕਿਉਂਕਿ ਇਸ ਤੋਂ ਵੱਡਾ ਧੋਖਾ ਕੀ ਹੋਊਗਾ? ਤੁਸੀਂ ਮੈਨੂੰ ਦੱਸੋ।
ਕੀ ਧੋਖਾ ਕੀਤਾ? ਕਹਿੰਦੇ ਜੇ ਉਮੀਦਾਂ ਦੇ ਉੱਤੇ ਖਰੇ ਉਤਰ ਰਹੇ ਸੀਗੇ, ਲੋਕਾਂ ਨੇ ਵਿਸ਼ਵਾਸ ਕੀਤਾ, ਅਸੀਂ ਤਾਂ ਕੰਮ ਕਰਾ ਰਹੇ ਹਾਂ, ਕਹਿੰਦੇ ਅਸੀਂ ਤਾਂ ਡਟੇ ਹੋਏ ਹਾਂ। ਉਹਨਾਂ ਨੇ ਇਹ ਵੀ ਕਹਿੰਦੇ ਪਹਿਲਾਂ ਕਿਹਾ ਸੀਗਾ ਜੇ ਕੋਈ ਕੱਲ ਨੂੰ ਗੱਲਬਾਤ ਹੋਏਗੀ ਅਸੀਂ ਤਾਂ ਪਿੱਛੇ ਹਟ ਜਾਂਗੇ, ਅਸੀਂ ਤਾਂ ਲੋਕਾਂ ਨਾਲ ਆਂਗੇ।
ਫਿਰ ਪਿੱਛੇ ਭਗਤ ਸਿੰਘ ਦੀ ਫੋਟੋ ਕਿਉਂ ਲਾਉਂਦੇ, ਸ਼ਿਨਚੈਨ ਦੀ ਫੋਟੋ ਲਾ ਦੇਣ।
ਇਹਨਾਂ ਦੀ ਪਾਰਟੀ ਵਿਚਾਰਧਾਰਾ ਤੇ ਚੱਲਦੀ ਆ ਨਾ। ਭਗਤ ਸਿੰਘ ਵੀ ਪਿੱਛੇ ਹਟ ਜਾਂਦਾ, ਗੋਰਿਆਂ ਨੂੰ ਦੇਖ ਕੇ ਭਗਤ ਸਿੰਘ ਪਿੱਛੇ ਹਟ ਜਾਂਦਾ। ਭਗਤ ਸਿੰਘ ਨੇ ਕਿਉਂ ਆਪਣਾ ਫਾਂਸੀ ਦਾ ਰੱਸਾ ਚੁੰਮਿਆ? ਜਦੋਂ ਇਹ
ਹੁਣ ਤੁਹਾਡੇ ਹਿਸਾਬ ਨਾਲ ਉਹ ਫਾਂਸੀ ਦਾ ਰੱਸਾ ਚੁੰਮ ਲੈਣ ਅਨਮੋਲ ਗਗਨ ਮਾਨ?
ਲੋਕਾਂ ਵਾਸਤੇ ਤਾਂ ਮੈਨੂੰ ਲੱਗਦਾ ਸੂਲਾਂ ਤੇ ਕਰ ਜਾਣਾ ਚਾਹੀਦਾ ਸੀਗਾ, ਨੰਗੇ ਪੈਰ ਤੁਰ ਕੇ ਲੋਕਾਂ ਦੀ ਮਦਦ ਕਰਨੀ ਚਾਹੀਦੀ ਸੀਗੀ ਸਾਹਿਬ। ਪੰਜਾਬ ਦਾ ਕੀ ਤੁਸੀਂ ਪੰਜਾਬ ਦੇ ਨੁਮਾਇੰਦੇ ਨੂੰ ਐਵੇਂ ਸਮਝਦੇ ਹੋ? ਪ੍ਰਤਾਪ ਸਿੰਘ ਕੈਰੋਂ ਹੋਣਾਂ ਨੂੰ ਤੁਸੀਂ ਐਵੇਂ ਸਮਝਦੇ ਹੋ? ਮਹਾਰਾਜਾ ਰਣਜੀਤ ਸਿੰਘ ਨੂੰ ਤੁਸੀਂ ਐਵੇਂ ਸਮਝਦੇ ਹੋ? ਤੁਹਾਡੇ ਸਿਰ ਤੇ ਪੱਗ ਬੰਨੀ ਆ, ਪਤਾ ਕਿੰਨੀਆਂ ਸ਼ਹਾਦਤਾਂ ਦੇ ਕੇ ਬੰਨੀ ਆ ਇਹ? ਮੇਰੇ ਸਿਰ ਤੇ ਤਾਂ ਹੈ ਨਹੀਂ, ਤੁਹਾਡੇ ਸਿਰ ਤੇ ਪੱਗ ਆ। ਕੱਲੇ ਕੱਲੇ ਲੜ ਦੇ ਵਿੱਚ ਕੀ ਹੈ ਇਹਦੇ ਵਿੱਚ? ਸਾਡੇ ਗੁਰੂ ਦੇ ਦੋ ਚਮਕੌਰ ਦੀ ਗੜ੍ਹੀ ਦੇ ਵਿੱਚ, ਦੋ ਫਤਿਹਗੜ੍ਹ ਸਾਹਿਬ ਦੇ ਵਿੱਚ, ਹਾਲੇ ਵੀ ਸਾਹਿਬਜ਼ਾਦੇ ਜਿਉਂਦੇ ਨੇ ਉਹ, ਤਾਂ ਤੁਹਾਡੇ ਸਿਰ ਤੇ ਪੱਗ ਬੰਨੀ ਹੈ। ਤੇ ਤੁਸੀਂ ਕਹਿ ਰਹੇ ਹੋ ਕਿ ਇੱਕ ਚੁਣੇ ਹੋਏ ਨੁਮਾਇੰਦੇ ਨੂੰ, ਉਹ ਵੀ ਪੰਜਾਬ ਦੀ ਧਰਤੀ ਦੇ ਨੂੰ, ਕਿ ਇਦਾਂ ਹੀ ਪਿੱਛੇ ਹਟ ਜਾ? ਕਿ ਮੈਨੂੰ ਤਾਂ ਜੀ ਡਿਪਰੈਸ਼ਨ ਹੋ ਗਿਆ। ਤੁਸੀਂ ਪੋਲਿਟਿਕਸ ਕਿਉਂ ਆਏ ਸੀਗੇ? ਹੁਣ ਡਿਪਰੈਸ਼ਨ ਕਿੱਥੇ ਹੋਇਆ? 10 ਮਿੰਟਾਂ ਦੇ ਵਿੱਚ ਅੱਜ ਅਗਲੇ ਦਿਨ ਅਸਤੀਫਾ ਵਾਪਸ ਲੈ ਲਿਆ। ਯਾਰ ਬਾਈ, ਕਿਹੋ ਜਿਹੀ ਗੱਲਾਂ ਕਰ ਰਹੇ ਹੋ?
ਇਹਦੀ ਵਜ੍ਹਾ ਕੀ ਹੈ, ਕਾਰਨ ਕੀ ਹੈ? ਅਗਰ ਜੇ ਉਹਨਾਂ ਨੇ ਅਸਤੀਫਾ ਦੇਣ ਦੀ ਕੋਸ਼ਿਸ਼ ਕੀਤੀ, ਵਾਪਸ ਆਏ, ਵਜ੍ਹਾ ਕੀ ਤੁਸੀਂ ਸਮਝਣ ਦੀ ਕੋਸ਼ਿਸ਼ ਕੀਤੀ ਕਿ ਇਹ ਕਾਰਨ ਹੈ ਇਸ ਕਰਕੇ ਉਹਨਾਂ ਨੇ ਅਸਤੀਫਾ ਦਿੱਤਾ, ਹੁਣ ਇਹ ਕਾਰਨ ਹੈ ਇਸ ਕਰਕੇ ਵਾਪਸ ਆ ਗਏ?
ਮੈਂ ਇਹਦੇ ਵਿੱਚ ਕੋਈ ਵਜ੍ਹਾ ਨਹੀਂ ਸਮਝਦਾ। ਮੈਂ ਇਹਦੇ ਵਿੱਚ ਪੰਜਾਬ ਦੇ ਉਹ 70,000 ਖਰੜ ਦੇ ਲੋਕਾਂ ਦੇ ਨਾਲ ਧੋਖਾਧੜੀ ਸਮਝਦਾ। ਮੈਂ ਇਹ ਸਮਝਦਾ ਭਾਜੀ, ਕੱਲ੍ਹ ਨੂੰ SYL ਦਾ ਮੁੱਦਾ ਆ ਗਿਆ, ਜੇ ਕੱਲ੍ਹ ਨੂੰ ਪੰਜਾਬ ਦੇ ਹੱਕਾਂ ਦੀ ਗੱਲ ਆ ਗਈ, ਜੇ ਕੱਲ੍ਹ ਨੂੰ ਪੰਜਾਬ ਦੇ ਨੌਜਵਾਨੀ ਦੀ ਗੱਲ ਆ ਗਈ, ਇਹਨਾਂ ਨੇ ਸਾਰਿਆਂ ਨੇ ਭੱਜ ਜਾਣਾ। ਪੰਜਾਬ ਨੂੰ ਭਗੌੜੇ ਚਾਹੀਦੇ ਨੇ ਜਾਂ ਪੰਜਾਬ ਨੂੰ ਮਰਦ ਦਲੇਰ ਚਾਹੀਦੇ ਨੇ? ਪੰਜਾਬ ਨੂੰ ਝਾੜੂ ਚਾਹੀਦਾ ਜਾਂ ਪੰਜਾਬ ਨੂੰ ਤਲਵਾਰ ਚਾਹੀਦੀ ਆ ਜਿਹੜੀ ਲੜ ਸਕੇ? ਇਹ ਅੱਜ ਪੰਜਾਬ ਦੇ ਲੋਕਾਂ ਨੇ ਦੇਖਣਾ ਆ ਪੰਜਾਬ ਨੂੰ ਕੀ ਚਾਹੀਦਾ। ਅਨਮੋਲ ਗਗਨ ਮਾਨ ਤਾਂ ਤੁਸੀਂ ਤਾਂ ਬਹੁਤ ਆਰਾਮ ਦੇ ਨਾਲ ਕਹਿਤਾ ਕਿ ਉਹ ਫਿਰ ਕੀ ਹੋਇਆ ਜੇ ਅਸਤੀਫਾ ਦੇਗੀ। ਉਹਨਾਂ ਮਾਵਾਂ ਨੂੰ ਪੁੱਛੋ ਜਿਨ੍ਹਾਂ ਦੇ ਚਿੱਟੇ ਦੇ ਨਾਲ ਬੱਚੇ ਮਰ ਗਏ। ਤੁਹਾਡੇ ਵਾਸਤੇ ਸਮਾਂ 5 ਸਾਲ ਦਾ ਹੋ ਸਕਦਾ, ਸਾਡੇ ਵਾਸਤੇ ਸਾਡੀ ਜ਼ਿੰਦਗੀਆਂ ਨੇ ਇੱਕ ਇੱਕ ਦਿਨ ਜੇ ਜਾਂ ਪੰਜਾਬ ਦੇ ਵਿੱਚ ਅਸੀਂ ਰਹਿ ਰਹੇ ਹਾਂ। ਖਰੜ ਹਲਕੇ ਦੀ ਅੱਜ ਹਾਲਤ ਦੇਖ ਲਓ, ਪਜਾਮਾ ਗੋਡਿਆਂ ਦੇ ਉੱਤੇ ਲੰਘ ਕੇ ਨਹੀਂ ਲੰਘ ਹੁੰਦਾ।
ਤੁਸੀਂ ਕਿੰਨੇ ਕੁ ਵਾਰੀ ਗਏ ਹੋ ਖਰੜ ਦੇ ਵਿੱਚ ਜਾ ਕੇ, ਤੁਸੀਂ ਵਿਜ਼ਿਟ ਕਰਕੇ ਆਏ ਹੋ? ਅਨਮੋਲ ਗਗਨ ਮਾਨ ਤਾਂ ਕਹਿੰਦੀ ਮੈਂ ਤਾਂ ਆਪ ਗਈ ਹੋਈ ਹਾਂ, ਮੈਂ ਤਾਂ ਦੇਖੇ ਹੋਏ ਨੇ ਅਫਸਰ ਜਿਹੜੇ ਨੇ, ਕਈਆਂ ਦੇ ਤਾਂ ਨਾਮ ਲੈ ਦਿੱਤੇ ਸੀਗੇ, ਦੱਸ ਦਿੱਤਾ ਸੀ ਕਿ ਇੱਥੇ ਇੱਥੇ ਕਰਪਸ਼ਨ ਹੋ ਰਹੀ ਹੈ। ਕਹਿੰਦੇ ਤੁਸੀਂ ਐਵੇਂ ਗਏ ਸੀ ਕਦੇ ਕਿਸੇ ਥਾਂ ਦੇ ਉੱਤੇ ਖਰੜ 'ਚ?
ਭਾਈ, ਕਿਹੋ ਜਿਹੀ ਗੱਲਾਂ ਕਰ ਰਹੇ ਹੋ? ਮੇਰਾ ਜਾਣਾ ਬਣਦਾ ਸੀ, 70,000 ਲੋਕਾਂ ਦੇ ਚੁਣੇ ਹੋਏ ਤੇ ਨੁਮਾਇੰਦੇ ਜਾਣਾ ਬਣਦਾ ਸੀ। ਮੈਂ ਤਾਂ ਅੱਜ ਗਿਆ ਸੀ ਥਾਣੇ, 70,000 ਦੇ ਚੁਣੇ ਹੋਏ ਨੁਮਾਇੰਦਾ ਤਾਂ ਭੱਜ ਗਿਆ, ਫਿਰ ਸਾਡੇ ਵਰਗਿਆਂ ਨੂੰ ਹੀ ਜਾਣਾ ਪਊਗਾ।
ਕੀ ਕਰਨਾ ਚਾਹੀਦਾ ਹੁਣ ਲੋਕਾਂ ਨੂੰ ਜੇ ਉਹ ਭੱਜ ਗਏ ਜਾਂ ਚਲੇ ਗਏ ਫਿਰ ਵਾਪਸ ਆ ਗਏ, ਲੋਕਾਂ ਨੂੰ ਕੀ ਕਰਨਾ ਚਾਹੀਦਾ, ਕੀ ਡਿਸੀਜਨ ਹੋਣਾ ਚਾਹੀਦਾ?
ਜੁੱਤੀਆਂ ਮਾਰਨੀਆਂ ਚਾਹੀਦੀਆਂ ਨੇ ਪਿੰਡਾਂ 'ਚ ਇਹਨਾਂ
ਇਹ ਤਾਂ ਤੁਹਾਡੀ ਥਿੰਕਿੰਗ ਹੈ, ਲੋਕ ਇਹੀ ਥਿੰਕਿੰਗ ਰੱਖਣ, ਲੋਕ ਵੀ ਇਹੀ ਸੋਚਣ।
ਬਿਲਕੁਲ ਪਰਚਾ ਦਰਜ ਹੋਣਾ ਚਾਹੀਦਾ, ਜੇ ਆਮ ਬੰਦੇ ਤੇ ਪਰਚਾ ਦਰਜ ਹੁੰਦਾ, ਆਮ ਬੰਦੇ ਵਾਸਤੇ ਕਾਨੂੰਨ ਬਣੇ ਨੇ, ਫਿਰ ਇਹ ਕਾਨੂੰਨ ਤੋਂ ਉੱਤੇ ਨਹੀਂ ਨੇ। ਇਹਨਾਂ ਨੇ ਪੰਜਾਬ ਦੇ 70,000 ਖਰੜ ਦੇ ਲੋਕਾਂ ਨਾਲ ਫਰਾਡ ਕਰਿਆ। ਅਨਮੋਲ ਗਗਨ ਮਾਨ ਨੂੰ ਜੇਲ੍ਹ ਹੋਣੀ ਚਾਹੀਦੀ ਹੈ, ਉਸ ਬਿਆਨ ਤੇ ਜੇਲ੍ਹ ਹੋਣੀ ਚਾਹੀਦੀ ਕਿ ਮੈਂ ਸਿਆਸਤ ਛੱਡਦੀ ਹਾਂ। ਅਨਮੋਲ ਗਗਨ ਮਾਨ ਤੇ ਪਰਚਾ ਹੋਣਾ ਚਾਹੀਦਾ, ਅਨਮੋਲ ਗਗਨ ਮਾਨ ਦਾ ਅਸਤੀਫਾ ਮਨਜ਼ੂਰ ਕਰ ਲੈਣਾ ਚਾਹੀਦਾ, ਕਿਉਂਕਿ ਜਦੋਂ ਇੱਕ ਚੀਜ਼ ਤੋਂ ਤੁਸੀਂ ਭੱਜੋ ਫਿਰ ਤੁਹਾਡਾ ਦਿਲ ਉਸ ਚੀਜ਼ ਤੇ ਨਹੀਂ ਲੱਗ ਸਕਦਾ। ਅਨਮੋਲ ਗਗਨ ਮਾਨ ਇੰਨੀ ਵੱਡੀ ਦੋਸ਼ੀ ਹੈ ਕਿ ਉਹਨੇ ਲੋਕਾਂ ਦੇ ਨਾਲ ਭਰੋਸਾ ਕਰਕੇ ਲੋਕਾਂ ਦੀ ਪਿੱਠ 'ਚ ਛੁਰਾ ਖੋਪਿਆ।
ਇਹਦੇ ਤੇ ਹੁਣੀ bhagwantman ਸਾਹਿਬ ਹੋਰਾਂ ਦਾ ਇੱਕ ਕਮੈਂਟ ਆਇਆ, ਉਹਨਾਂ ਨੇ ਕਿਹਾ ਕਿ ਵੀ ਕਈ ਵਾਰ ਕੋਈ ਜਜ਼ਬਾਤ ਐਵੇਂ ਦੇ ਹੁੰਦੇ ਨੇ, ਜਜ਼ਬਾਤੀ ਹੋ ਜਾਂਦਾ ਬੰਦਾ, ਉਸ ਜਜ਼ਬਾਤ ਦੇ ਵਿੱਚ ਕਈ ਗੱਲਾਂ ਕਹੀ ਜਾਂਦੀਆਂ ਨੇ। ਤੁਹਾਨੂੰ ਕੀ ਲੱਗਦਾ ਕਿ ਉਹਨਾਂ ਦੇ ਕੋਈ ਜਜ਼ਬਾਤ ਹੋਣੇ ਆ?
ਯਾਰ ਸਾਡੇ ਜਜ਼ਬਾਤ ਨਹੀਂ, ਅਸੀਂ ਮਸ਼ੀਨ ਹੈ ਜਗਸੀਰ ਬਾਈ, ਪੰਜਾਬ ਦੇ ਲੋਕ ਮਸ਼ੀਨ ਹੈ, ਅਸੀਂ ਕੀ ਹੈ?
ਉਹ ਤਾਂ ਕਹਿੰਦੇ ਵੀ ਤੁਸੀਂ ਵੀ ਆਓ, ਨੌਜਵਾਨਾਂ ਨੂੰ ਅਪੀਲ ਆ, ਨੌਜਵਾਨ ਮੁੰਡੇ ਕੁੜੀਆਂ ਆਉਣ, ਕਹਿੰਦੇ ਬਣਨ ਸਿਆਸਤਦਾਨ।
ਫਿਰ ਅਸੀਂ ਬਣਾਂਗੇ 2027 'ਚ, ਹਟਣਗੇ ਸਾਡੇ ਵਰਗੇ ਤਾਂ ਹੀ ਆਉਣਗੇ ਨਾ, ਜਾਂ ਫਿਰ ਇਦਾਂ ਲਿਆਉਣਾ ਇਦਾਂ ਲਿਆਉਣ। ਜਦੋਂ 2027 ਦੇ ਵਿੱਚ ਇਹ ਹਟਣਗੇ ਤਾਂ ਹੀ ਤਾਂ ਅਸੀਂ ਆਵਾਂਗੇ ਨਾ। ਅਸੀਂ ਆਵਾਂਗੇ, ਜ਼ਰੂਰ ਆਵਾਂਗੇ। ਕੌਣ ਕਹਿੰਦਾ ਅਸੀਂ ਭੱਜ ਚੱਲੇ ਹਾਂ?
ਸਿਆਸੀ ਦੇ ਜਜ਼ਬਾਤ ਹੋਣੇ ਚਾਹੀਦੇ ਆ, ਕੋਈ ਸਿਆਸਤ ਦੇ ਵਿੱਚ ਆ ਗਿਆ ਵੀ ਇਸ ਤਰੀਕੇ ਨਾਲ ਜਜ਼ਬਾਤ ਹੋਣ ਤੇ ਅਸਤੀਫਾ ਦੇ ਦੇਣਾ ਚਾਹੀਦਾ।
ਉਹ ਮਰਦ ਨਹੀਂ ਹੁੰਦਾ, ਉਹ ਮੈਨੂੰ ਹੁਣ ਸ਼ਬਦ ਨਾ ਬੁਲਾਓ, ਉਹ ਹੁੰਦਾ ਜਿਹੜਾ ਅਸਤੀਫਾ ਦੇ ਕੇ ਭੱਜ ਜਾਵੇ।
ਹੂੰ
ਫਿਰ ਭਗਤ ਸਿੰਘ ਦੀ ਵਿਚਾਰਧਾਰਾ ਨਹੀਂ, ਪਿੱਛੇ ਸ਼ਿਨਚੈਨ ਦੀ ਫੋਟੋ ਲਾ ਦੇਣ, ਪਿੱਛੇ ਕਿਸੇ ਸ਼ਰਾਬ ਦੀ ਬੋਤਲ ਦੀ ਫੋਟੋ ਲਾ ਦੇਣ, ਜੇ ਯੂਟਰਨ ਹੀ ਲੈਣੇ ਆ।
ਹੂੰ ਹੂੰ
ਕਿਉਂਕਿ ਮਰਦ ਦੀ ਉਹ ਜ਼ਬਾਨ ਹੁੰਦੀ ਆ, ਜਦੋਂ ਇੱਕ ਵਾਰੀ ਜ਼ਬਾਨ ਦੇਤੀ ਪੱਥਰ ਤੇ ਲੀਕ ਆ, ਆਪਣੀ ਜ਼ਬਾਨ ਪਿੱਛੇ ਚਾਹੇ ਉਹ ਸੀਸ ਵੀ ਕਟਾਣਾ ਪੈ ਜਾਵੇ। ਇਹ ਪੰਜਾਬ ਦੇ ਨੌਜਵਾਨਾਂ ਦੀ ਗੱਲ ਹੈ।
ਅਨਮੋਲ ਗਗਨ ਮਾਨ ਤਾਂ ਔਰਤ ਨੇ, ਉਹ ਤਾਂ ਮਰਦ ਨਹੀਂ ਹੈਗੇ।
ਸਭ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ, ਏਕ ਨੂਰ ਤੇ ਸਭ ਜਗ ਉਪਜਿਆ।
ਹੂੰ
ਮਰਦ ਔਰਤ ਬਾਅਦ ਦੀਆਂ ਗੱਲਾਂ ਨੇ।
ਹੂੰ
ਮਰਦ ਇੱਦਾਂ ਨਹੀਂ ਕਿ ਤੁਸੀਂ ਬੰਦੇ ਨੂੰ ਹੀ ਮਰਦ ਕਹਿ ਸਕਦੇ ਹੋ, ਇੱਦਾਂ ਨਹੀਂ ਹੁੰਦਾ।
ਹੂੰ
ਮਰਦਾਂ ਵਾਲਾ ਕੰਮ ਸਾਡੀਆਂ ਖਾਲਸੇ ਦੇ ਵਿੱਚ ਦੇਖੋ, ਜਿਨ੍ਹਾਂ ਨੇ ਬੀਬੀਆਂ ਨੇ, ਜਿਨ੍ਹਾਂ ਨੇ ਆਪਣਾ ਸੀਸ ਕਟਾਤਾ, ਜਿਨ੍ਹਾਂ ਨੇ ਅੱਗੇ ਹੋ ਕੇ ਸਿੱਖ ਧਰਮ ਪਿੱਛੇ ਲੜਾਈ ਕਰੀ।
ਹੂੰ
ਇਹ ਤਾਂ ਇਹਨਾਂ ਨੇ ਔਰਤਾਂ ਵਾਲਾ ਵੀ ਕੰਮ ਨਹੀਂ ਕਰਿਆ।
ਹੂੰ
ਔਰਤ ਇੱਕ, ਮੈਂ ਵੀ ਇੱਕ ਔਰਤ ਚੋਂ ਪੈਦਾ ਹੋਇਆ, ਸਭ ਤੁਸੀਂ ਵੀ ਇੱਕ ਔਰਤ ਨੇ ਜਨਮ ਦਿੱਤਾ, ਤਾਂ ਉਹੀ ਔਰਤ ਇਹ ਕਹਿ ਰਹੀ ਹੈ ਕਿ ਅੱਜ ਮੈਂ ਜਿਹੜੇ ਲੋਕਾਂ 70,000 ਲੋਕਾਂ ਨੇ ਮੈਨੂੰ ਚੁਣਿਆ ਹੈ, ਮੈਂ ਉਹਨਾਂ ਤੋਂ ਹੀ ਪਿੱਛੇ ਹਟ ਗਈ। ਯਾਰ ਬਾਈ ਜਗਸੀਰ ਬਾਈ, ਛੋਟਾ ਇਹ ਵਿਸ਼ਾ ਨਹੀਂ ਹੈਗਾ।
ਹੂੰ ਸਿੱਧੂ ਸਾਹਿਬ, ਕਾਂਗਰਸ ਕੀ ਸਟੈਂਡ ਕਰੇਗੀ ਇਸ ਚੀਜ਼ ਨੂੰ ਲੈ ਕੇ?
ਤੁਸੀਂ ਸੋਚ, ਤੁਸੀਂ ਕਾਂਗਰਸ ਗਈ, ਸੁਣੋ ਸਰ, ਕਾਂਗਰਸ, ਮੇਰੀ ਗੱਲ ਸੁਣੋ
ਤੁਸੀਂ ਗਏ, ਤੁਸੀਂ ਆਪਣੀ ਪੱਧਰ ਤੇ ਗਏ, NSUA ਦੇ ਪ੍ਰੈਜ਼ੀਡੈਂਟ ਹੈਗੇ ਹੋ ਤੁਸੀਂ, ਉਸ ਪੱਧਰ ਤੇ ਗਏ, ਕਾਂਗਰਸ ਦਾ ਕੀ ਸਟੈਂਡ ਹੋਏਗੀ? ਕਾਂਗਰਸ ਨੇ ਕੱਲ ਗਮਾਡਾ ਦੇ ਬਾਹਰ ਧਰਨਾ ਲਾਉਣਾ, ਉੱਥੇ ਮੁੱਦਾ ਚੁੱਕਿਆ ਜਾਏਗਾ ਕਿ ਜਾਂ ਉੱਥੇ?
ਯਾਰ ਜਗਸੀਰ ਬਾਈ, ਮੈਨੂੰ ਨਹੀਂ ਪਤਾ ਕਾਂਗਰਸ ਚੁੱਕੇ ਨਾ ਚੁੱਕੇ, ਕਾਂਗਰਸ ਦਾ ਪ੍ਰਧਾਨ ਦੱਸ ਸਕਦਾ ਉਹ, ਉਹਦੀ ਜਿਹੀ ਜੀ ਉਹਦੀ ਸੋਚ ਹੈ ਉਹੋ ਜਿਹੀ ਕਾਂਗਰਸ ਨੀਚੇ ਚੱਲ ਰਹੀ ਹੈ ਉਹਨਾਂ ਦੇ ਅਨੁਸਾਰ। ਮੇਰੀ ਜੀ ਜਿਹੇ ਜੀ NSUA ਦੀ ਸੋਚ ਹੈ, ਮੈਂ ਉਹੋ ਜਿਹੀ ਚਲਾਊਂਗਾ। ਮੈਨੂੰ ਇੱਦਾਂ ਲੱਗਿਆ ਕਿ 70,000 ਲੋਕਾਂ ਦੇ ਨਾਲ, ਜਿਹਦੇ ਵਿੱਚ ਯੂਥ ਸੀਗਾ, ਉਹਦੇ ਨਾਲ ਅਨਮੋਲ ਗਗਨ ਮਾਨ ਨੇ ਧੋਖਾ ਕਰਿਆ, ਫਰਾਡ ਦਾ ਪਰਚਾ ਦਿਓ ਇੱਥੇ ਤੇ ਇਹਨੂੰ ਅੰਦਰ ਕਰੋ।
ਇਹ ਮੇਰੀ ਸੋਚ ਸੀਗੀ ਤੇ ਇਹ ਮੇਰੀ ਸੋਚ ਪੰਜਾਬ ਦੇ ਹਰ, ਮੈਨੂੰ ਲੱਗਦਾ ਕਾਨੂੰਨ ਬਣਨਾ ਚਾਹੀਦਾ। ਸੰਵਿਧਾਨ ਦੀ ਸਹੁੰ ਚੱਕੀ ਸੀ ਅਨਮੋਲ ਗਗਨ ਮਾਨ ਨੇ। ਪੰਜਾਬ ਦੇ ਵਿੱਚ ਇਹੋ ਜਿਹਾ ਕਾਨੂੰਨ ਬਣਨਾ ਚਾਹੀਦਾ, ਜਿਹੜੀਆਂ ਪਾਰਟੀਆਂ ਇਲੈਕਸ਼ਨ ਦੇ ਵਿੱਚ ਵਾਅਦੇ ਕਰਦੀਆਂ ਨੇ ਤੇ ਉਹ ਵਾਅਦੇ ਨਹੀਂ ਪੂਰੇ ਹੁੰਦੇ, ਉਹਨਾਂ ਤੇ ਵੀ ਪਰਚਾ ਹੋਣਾ ਚਾਹੀਦਾ। ਜਿਹੜੇ ਨੁਮਾਇੰਦੇ ਪਾਰਟੀਆਂ ਬਦਲਦੇ ਨੇ, ਉਹਨਾਂ ਤੇ ਵੀ ਪਰਚਾ ਹੋਣਾ ਚਾਹੀਦਾ। ਜਿਹੜੇ ਨੁਮਾਇੰਦੇ ਵਿੱਚ ਆਪਣੀ ਸਿਆਸਤ ਛੱਡ ਕੇ ਭੱਜਣ ਦੀ ਗੱਲ ਕਰਦੇ ਨੇ ਜਿੱਤ ਕੇ, ਉਹਨਾਂ ਤੇ ਵੀ ਪਰਚਾ ਹੋਣਾ ਚਾਹੀਦਾ। ਜਦ ਆਮ ਲੋਕਾਂ ਤੇ ਤੁਸੀਂ ਪਰਚਾ ਦੇ ਸਕਦੇ ਹੋ, ਤਾਂ ਇਹ ਕੋਈ ਰੱਬ ਦੇ ਢਿੱਡੋਂ ਜੰਮ ਕੇ ਆਏ? ਇਹ ਵੀ ਤਾਂ ਮਾਂ ਦੇ ਢਿੱਡੋਂ ਜੰਮ ਕੇ ਆਏ ਨੇ ਯਾਰ। ਲੋਕੀ ਮਰੀ ਜਾਣ, ਉਹ ਕੋਈ ਚੱਕਰ ਨਹੀਂ। ਸਾਡਾ ਸਾਲਾ ਕਿਸ ਤੋਂ 500 ਰੁਪਏ ਵੀ ਦੇ ਦਿੰਦੇ, ਕੋਈ ਦਰਖਾਸਤ ਦੇ ਦਿੰਦੇ, ਪੁਲਿਸ ਸਾਡਾ ਪੁੱਠਾ ਟੰਗ ਦਿੰਦੀ ਹੈ। ਇੱਧਰ ਤਾਂ ਇੱਕ ਪਾਰਟੀ ਦੇ ਨੁਮਾਇੰਦੇ ਨੇ ਇਹ ਗੱਲ ਕਰਤੀ ਤੇ ਫਿਰ ਤਾਂ ਹੀ ਤਾਂ ਪੰਜਾਬ ਦੀ ਇਹ ਹਾਲਤ ਹੋਈ ਹੈ। ਇਹ ਲੋਕਾਂ ਨੂੰ ਜਾਣਨਾ ਤੇ ਸੁਣਨਾ ਚਾਹੀਦਾ ਕਿ ਐਵੇਂ ਨਾ 5 ਮਿੰਟਾਂ 5 ਮਿੰਟ ਐਮਐਸਪੀ ਦੇ ਦੂੰਗਾ, ਸਰਕਾਰ ਬਣਾ ਕੇ ਰੱਖਤੀ, ਮੂਸੇ ਵਾਲਾ ਮਰਵਾਤਾ ਇਹਨਾਂ ਨੇ। ਉਹਦੀ ਮਾਂ ਨੂੰ ਜਾ ਕੇ ਜਵਾਬ ਦੇ ਕੇ ਆਵੇ ਅਨਮੋਲ ਮਾਨ ਜਾ। ਇਹੀ ਪਹਿਲਾਂ ਪ੍ਰਚਾਰ ਕਰਦੀ ਸੀਗੀ ਨਾ। ਡਿਬਰੂਗੜ੍ਹ ਜੇਲ੍ਹ 'ਚ ਸਾਡਾ ਨੌਜਵਾਨ ਭੇਜਤਾ, ਉਹਦੇ ਖਿਲਾਫ ਸਟੇਟ ਨੇ ਇੱਕ ਵਾਰੀ ਵੀ ਕੁਝ ਬੋਲਿਆ? ਜਾ ਕੇ ਉਹਦੀ ਮਾਂ ਨੂੰ ਜਵਾਬ ਦੇ ਕੇ ਆਵੇ ਜਾਵੇ। ਸਾਹਿਬ, ਜ਼ਿੰਦਗੀਆਂ ਦੇ ਉੱਤੇ ਯੂ ਟਰਨ ਨਾ ਕਰੋ ਤੁਸੀਂ। ਜਗਸੀਰ ਬਾਈ, ਸਿਰ ਦੇ ਉੱਤੇ ਪੱਗ ਬੰਨੀ ਹੈ, ਇਹਦੀ ਸ਼ਹਾਦਤ ਦੇਖੋ ਕਿੰਨੀ ਹੈ ਬਾਈ। ਪੰਜਾਬ ਉਹ ਧਰਤੀ ਹੈ ਜਿੱਥੇ ਕਦਮ ਕਦਮ ਤੇ ਪੀਰਾਂ ਪੈਗੰਬਰਾਂ ਦਾ ਖੂਨ ਡੁੱਲਿਆ ਆ। ਭਗਤੀ ਤਾਂ ਬਾਅਦ ਦੀ ਗੱਲ ਆ, ਖੂਨ ਡੁੱਲਿਆ ਆ ਤਾਂ ਕਰਕੇ ਪੰਜਾਬ ਬਣਿਆ। ਉਸ ਪੰਜਾਬ ਦੇ ਨੁਮਾਇੰਦੇ ਇਹੋ ਜਿਹੇ ਹੋਣਗੇ ਜੀ, ਅੱਜ ਸਾਡਾ ਮੂਡ ਨਹੀਂ, ਅੱਜ ਅਸੀਂ ਪਿੱਛੇ ਹਟ ਜਾਂਦੇ ਹਾਂ। ਉਸ ਪੰਜਾਬ ਦੇ ਨੁਮਾਇੰਦੇ ਇਹੋ ਜਿਹੇ ਹੋਣੇ ਚਾਹੀਦੇ ਕਿ ਇੱਕ ਜ਼ੁਬਾਨ ਦੇਤੀ ਕਿ ਉਹ ਜ਼ੁਬਾਨ ਤੋਂ ਮੁੱਕਰਨਾ ਨਹੀਂ, ਚਾਹੇ ਸੀਸ ਲੈ ਜਾਵੇ। ਇਹ ਤੇ ਪਰਚਾ ਹੋਵੇ, ਐਮਐਲਏ ਅੰਦਰ ਜਾਵੇ ਤੇ ਇਹਦੀ ਕੋਈ ਔਕਾਤ ਨਹੀਂ ਇਹਦੀ ਕਿ ਇਹਨੂੰ ਕੋਈ ਹੱਕ ਨਹੀਂ ਐਮਐਲਏ ਰਹਿਣ ਦਾ।
ਕਿਹੜੀਆਂ ਕਿਹੜੀਆਂ ਧਾਰਾਵਾਂ ਜਿਹੜੀਆਂ ਤੁਸੀਂ ਲਵਾਉਣਾ ਚਾਹੁੰਦੇ ਹੋ, ਤੁਸੀਂ ਲਿਖੀਆਂ ਹੋਈਆਂ ਨੇ ਕਿ ਵੀ ਇਹ ਧਾਰਾਵਾਂ ਲੱਗਣੀਆਂ ਚਾਹੀਦੀਆਂ, ਇਹਨਾਂ ਨੇ ਲੋਕਾਂ ਨਾਲ ਫਰਾਡ ਕੀਤਾ, ਧੋਖਾਧੜੀ ਕੀਤੀ, ਇਸ ਤਰੀਕੇ ਦਾ?
ਦੇਖੋ, ਜਿਹੜੀ ਆਮ ਬੰਦੇ ਤੇ ਲੱਗਦੀ ਹੈ, ਸੈਕਸ਼ਨ 316 ਲੱਗਦੀ ਹੈ ਫਰਾਡ ਦੀ, 309 ਲੱਗਦੀ ਹੈ ਕ੍ਰਿਮੀਨਲ ਬ੍ਰੀਚ ਆਫ ਟਰਸਟ ਦੀ, ਕਿਸੇ ਦਾ ਭਰੋਸਾ ਤੋੜਨਾ। ਗੁਰਬਾਣੀ ਵਿੱਚ ਲਿਖਿਆ, ਸਭ ਤੋਂ ਵੱਡਾ ਪਾਪ ਕਿਸੇ ਦੇ ਭਰੋਸਾ ਤੋੜਨਾ ਹੈ ਨਾ। ਸਭ ਤੋਂ ਵੱਡਾ ਦੁੱਖ ਕਿਸੇ ਨੂੰ ਆਪਣੇ ਤੇ ਭਰੋਸਾ ਕਰਾ ਕੇ ਉਹਦੀ ਪਿੱਠ 'ਚ ਛੁਰਾ ਖੋਭਣਾ। 316 fraud the, 309 criminal breach of trust the, section 73 misconduct by public servant. ਇਹ ਪਬਲਿਕ ਸਰਵੈਂਟ ਸੀਗੇ, ਇੱਕ ਨੌਕਰ ਸੀ ਪਬਲਿਕ ਦੇ। ਨੌਕਰ ਤਾਂ ਆਪਣੇ ਆਪ ਨੂੰ ਸਮਝਦੇ ਨਹੀਂ। ਪਬਲਿਕ ਸਰਵੈਂਟ ਦਾ ਤਾਂ ਕਰਕੇ ਇਹਨਾਂ ਦੇ ਉੱਤੇ, ਇਹ ਤਿੰਨ ਧਾਰਾਵਾਂ ਦੇ ਉੱਤੇ ਜੋ ਮੈਨੂੰ ਲੱਗਿਆ ਕਿ ਇਹ ਤੇ ਪਰਚਾ ਹੋਣਾ ਚਾਹੀਦਾ।
ਹੋਏਗੀ ਕਾਰਵਾਈ? ਲੱਗਦਾ ਕਿ ਸੁਣ ਲੈਣੀ ਹੈ ਤੁਹਾਡੀ?
ਮੁਰਦਿਆਂ ਦੀ ਸਰਕਾਰ ਆ ਮਹਾਰਾਜ, ਜਿਹੜੇ ਆਪਣੀ ਨੁਮਾਇੰਦਗੀ ਨਹੀਂ ਲੋਕਾਂ ਦੀ ਬਚਾ ਸਕੇ, 70,000 ਲੋਕਾਂ ਦੀ, ਇਹਨਾਂ ਤੋਂ ਵਿਸ਼ਵਾਸ ਲੈਂਦੇ ਹਾਂ ਕਿ ਇਹ ਹੋਊਗਾ? ਇਹ ਤਾਂ ਇੱਕ ਸਿੰਬੋਲਿਕ ਪ੍ਰੋਟੈਸਟ ਆ ਕਿ ਉਹ ਖਰੜ ਦੇ ਲੋਕੋ ਜਾਗ ਜੋ, ਪੰਜਾਬ ਦੇ ਲੋਕੋ ਜਾਗ ਜੋ। ਜਦੋਂ ਤੁਹਾਡੇ ਤੇ ਪੀੜ ਆਊਗੀ, ਆਮ ਲੋਕ ਤਲਵਾਰਾਂ ਲੈ ਕੇ ਅੱਗੇ ਖੜੇ ਹੋਣਗੇ ਤੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਜਿਹੜੇ ਸਰਕਾਰੀ ਘਰਾਂ 'ਚ ਰਹਿ ਰਹੇ ਨੇ, ਜਿਨ੍ਹਾਂ ਦੀ ਸਰਕਾਰੀ ਨੌਕਰੀ ਹੈ, ਜਿਨ੍ਹਾਂ ਦੀ ਡਿਊਟੀਆਂ ਬਣਦੀਆਂ ਨੇ, ਉਹਨਾਂ ਨੇ ਭੱਜ ਜਾਣਾ। ਮਰੂਗਾ ਕੌਣ? ਸਾਡੇ ਵਰਗੇ ਨੌਜਵਾਨ। ਮਾਵਾਂ ਕਿਹਦੀਆਂ ਰੋਣਗੀਆਂ? ਸਾਡੇ ਵਰਗੇ ਨੌਜਵਾਨਾਂ ਦੀਆਂ। ਐਮਐਲਏ ਐਮਪੀ ਦੀ ਮਾਂ ਨਹੀਂ ਰੋਊਗੀ, ਉਹਨੂੰ ਤਾਂ ਵਧੀਆ ਘਰ 'ਚ ਬਣ ਗਏ। ਜਦੋਂ ਇਹ ਅਟੈਕ ਹੋਇਆ ਨਾ, ਸਾਡੇ ਹੀ ਪਿੰਡ ਖਾਲੀ ਕਰਾਏ ਗਏ।
ਇਸ ਲਈ ਇਹ ਬਹੁਤ ਵੱਡੀ ਪੰਜਾਬ ਦੀ ਸੋਚਣ ਵਾਲੀ ਗੱਲ ਆ।
ਬਿਲਕੁਲ ਠੀਕ ਹੈ। ਈਸ਼ਰਪ੍ਰੀਤ ਸਿੰਘ ਸਿੱਧੂ ਸਾਡੇ ਨਾਲ ਸੀਗੇ ਤਾਂ ਗੱਲਬਾਤ ਕੀਤੀ ਹੈ ਇਹਨਾਂ ਨੇ। ਇੱਕ ਗੱਲ ਵਿੱਚ ਜ਼ਰੂਰ ਕਹੀ ਹੈ, ਕਹਿੰਦੇ ਸਾਨੂੰ ਹੱਥਾਂ ਦੇ ਵਿੱਚ ਝਾੜੂ ਨਹੀਂ, ਕਿਰਪਾਨ ਚਾਹੀਦੀ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਨਾਲ ਇਹਨਾਂ ਨੇ ਸਿੰਬੋਲਿਕੀ ਪ੍ਰੋਟੈਸਟ ਕੀਤਾ, ਇੱਕ ਜਿਹੜਾ ਸ਼ਿਕਾਇਤ ਕਰਕੇ ਆਏ ਨੇ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ FIR ਦਰਜ ਕਰਾਉਣ ਦੀ ਗੱਲ ਕਰ ਰਹੇ ਨੇ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੁੰਦੀ ਹੈ ਜਾਂ ਨਹੀਂ, ਇਹ ਦੇਖਣਾ ਹੈਗਾ। ਕੈਮਰੇ ਸਹਿਯੋਗ ਦੇ ਸੀ ਨੀਰਜ, ਧੰਨਵਾਦ।